ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋਚਦੇ ਹੋਵੋਗੇ ਕਿੱਥੇ ਨੂੰ ਜਾ ਰਹੀ ਹੈ ਇਹ ਬਾਲਟੀ ਚੱਕ ਕੇ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਨੂੰ ਇਹ ਕਮੈਂਟ ਕਰਕੇ ਦੱਸਿਓ, ਕਿਹਨੇ ਕਿਹਨੇ ਆਪਣੇ ਬਚਪਨ ਦੇ ਵਿੱਚ ਮੈਸਾਂ ਦਾ, ਗਾਵਾਂ ਦਾ ਕੰਮ ਕੀਤਾ? It means ਕਹਿਣ ਦਾ ਭਾਵ ਆਇਆ ਵੀ ਮੈਸਾਂ ਵੀ ਚੋਈਆਂ, ਜੇ ਮੈਸਾਂ ਨਹੀਂ ਚੋਈਆਂ ਤਾਂ ਹਾਂ ਕੱਖ ਵੱਢ ਕੇ ਵੀ ਲੈ ਕੇ ਆਉਂਦੇ ਰਹੇ ਆ ਭਾਈ, ਹੁਣ ਵੀ ਲੈ ਕੇ ਆਉਂਦੇ ਆ। ਸੋ ਜ਼ਰੂਰ ਦੱਸਿਓ ਮੈਨੂੰ, ਠੀਕ ਹੈ। ਸੋ ਬਾਬਾ ਜੀ ਅੱਗੇ ਅਰਦਾਸ ਆ, ਉਸ ਅਕਾਲ ਪੁਰਖ ਅੱਗੇ ਅਰਦਾਸ ਆ, ਗਰਮੀ ਨੂੰ ਘਟਾਉਣ ਦੇ ਲਈ, ਦੇਹ ਅਰੋਗਤਾ ਲਈ ਤੇ ਮੁਸੀਬਤਾਂ ਨਾਲ ਜੂਝਣ ਦੇ ਲਈ। ਸੋ ਬਾਲਟੀ ਲੈ ਕੇ ਆਈ ਹਾਂ ਜੀ ਮੈਂ ਆਪਣੀ ਮੰਮੀ ਲਈ। ਲੈ ਮੰਮੀ, ਲੱਭ ਜੂਗਾ ਤੇਰੇ ਨਾਲ। ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆ ਵੀ ਫਿਰਦੀ ਆ, ਦੇਖ ਲਓ ਨਾਲ ਛੇਲੀ, ਛੇਲੀ, ਛੇਲੀ ਦੇ ਨਾਲ ਛੇਲੀਆਂ ਫਿਰਦੀਆਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬੀਬੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ।
ਜਿਉਂਦੀ ਰਹਿ।
ਅੱਜ ਹੁਣ ਤੋੜਨ ਲੱਗੇ ਅਸੀਂ ਪੁਦੀਨਾ।
ਅੱਛਾ, ਪੁਦੀਨਾ ਕਿਵੇਂ ਤੋੜੀਦਾ ਹੁੰਦਾ ਹੈ, ਕਿਹੜੇ ਹੱਥ ਨਾਲ ਲਾ ਕੇ, ਕਿਸ ਹੱਥ ਨਾਲ ਫੜੀਦਾ ਹੁੰਦਾ ਹੈ, ਉਹ ਸਾਡੀ ਆਂਟੀ ਤੁਹਾਨੂੰ ਬੜੇ ਵਿਸਥਾਰ ਪੂਰਵਕ ਤੇ ਪ੍ਰੇਮ ਦੇ ਢੰਗ ਨਾਲ ਤੁਹਾਨੂੰ ਦੱਸੂਗੀ ਜੀ। ਸੋ ਬੈਕ ਕੈਮਰਾ ਕਰਦੀ ਹਾਂ ਜੀ ਮੈਂ ਹੁਣ। ਅੱਛਾ, ਨਹੀਂ ਇਹ ਤਾਂ ਕੰਮ ਵਧੀਆ ਤੁਹਾਡਾ। ਦੇਖ ਲਓ, ਰੋਜ਼ ਹੁਣ ਪਾਣੀ ਦਿੰਦੇ ਆ, ਵਧੀ ਜਾਂਦਾ।
ਇਹ ਤਾਂ ਇੱਕੜੀ ਵੱਧਦਾ ਫਿਰ। ਹਾਂ, ਇਹਨੂੰ ਜਿੰਨਾ ਪਾਣੀ ਦਓਗੇ, ਉਨਾ ਵਧੀਆ।
ਇੱਕ ਅਸੀਂ ਬਣਾਉਣੀ ਮੂੰਗੀ ਮਸਰੀ ਆਂਟੀ ਫਿਰ। ਕੁਛ ਉਹਦੇ ਕਰਕੇ ਵੀ ਹੋਰ ਸਵਾਦ ਲੱਗਣੀ ਹੈ, ਨਾਲ ਚਟਣੀ ਦੇ ਨਾਲ ਰੋਟੀ, ਤੁਹਾਨੂੰ ਪਤਾ ਹੀ ਆ। ਜਦਾਂ ਹੀ ਚਟਾਕ ਚਟਾਕ ਜੇ ਵੱਜਣਾ, ਗਰਮੀ ਦਾ ਮੌਸਮ ਆ, ਊਂ ਆਪਾਂ ਤਲੀਆਂ ਫਲੀਆਂ ਚੀਜ਼ਾਂ ਬਥੇਰਾ ਕੁਛ ਖਾਈ ਪੀ ਜਾਂਦੇ ਆ, ਇਹਦੇ ਕਰਕੇ ਆ ਕਿਆ ਕਰੇ ਹੁਣ ਬਸ।
ਚੱਲ ਮੈਂ ਤੋੜਦੀ ਹਾਂ ਪੁਦੀਨਾ।
ਦਾਣੇ ਦਾਣੇ ਪਰ ਮੋਹਰ ਆ ਭਾਈ, ਜਿਹਨੇ ਜਿਹੜਾ ਕੁਛ ਖਾਣਾ ਉਹਨੂੰ ਮਿਲੇ ਜਾਣਾ ਹੈ ਹਿੱਲੇ, ਜਿੱਥੇ ਮਰਜ਼ੀ ਪਹੁੰਚ ਜਾਓ, ਤੋੜ ਲਓ। ਇੱਧਰ ਮਾਤਾ ਸਾਡੀ ਲੱਗੀ ਆ ਜੀ ਅੱਜ ਗਾਂ ਚੋਣ। ਅੱਜ ਇਹ ਚੋਣ ਲੱਗੀ ਆ ਜੀ, ਅੱਗੇ ਬਸ ਵਿਚਾਰੀ ਸਾਰਾ ਕੁਛ। ਅੱਗੇ ਵੀ ਤੁਸੀਂ ਚਾਹੁੰਦੇ ਹੋ। ਜਾਣ ਕੇ ਕਿਹਾ ਤਾਂ ਮੈਂ ਵੀ ਤੁਸੀਂ ਦੇਖਾਂ ਵੀ ਤੁਹਾਡਾ ਧਿਆਨ ਇੱਧਰ ਨੂੰ ਹੈਗਾ ਕਿ ਨਹੀਂ।
ਮੇਰਾ ਧਿਆਨ ਤਾਂ ਸਾਰੇ ਪਾਸੇ ਆ।
ਆਏ ਹਾਏ, ਗੁੱਡ ਗਰਲ। ਹੈਂ?
ਹਾਂ, ਹਾਂ।
ਹਾਂ, ਮਾਸੀ ਵੀ ਚੋ ਲੈਂਦੀ ਅੱਗੇ।
ਸਪੋਰਟਰ ਵੀ ਨਾਲੇ ਫਿਰਦੇ ਆ।
ਹਾਂ।
ਲੈ ਮੈਂ ਚੋਵਾਂ?
ਨਾ, ਨਾ, ਚੋ ਲੈਣਾ।
ਚੋ ਤਾਂ।
ਚੋ ਲੈਣਾ।
ਲੈ ਚੋ ਦਿੰਦੀ ਆ।
ਨਹੀਂ, ਨਹੀਂ ਦੀਦੀ।
ਬਸ ਤੂੰ ਥਾਪੀ ਮਾਰ ਦੇ ਵੀ ਛੇਤੀ ਚੋ ਲਾ, ਜਦੇ ਚੋ ਲੈਣੀ ਆ।
ਆਹੋ।
ਹੋਰ ਕੀ ਚਾਹੀਦਾ? ਹਾਂ। ਹਾਂ ਭਾਈ, ਠੀਕ ਆ ਸੀਤਾ, ਬਬੀਤਾ।
ਬੋਲ ਸੀਤਾ ਗੀਤਾ।
ਅੱਛਾ, ਕਾਹਤੇ?
ਡਰਦੀ ਆ ਉਹ।
ਅੱਛਾ, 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 ਅੱਛਾ। ਹਾਂ ਪੁੱਤ, ਕੋਈ ਗੱਲ ਨਹੀਂ।
ਐਂ ਕਰ।
ਹਾਂ।
ਤੂੰ ਉੱਪਰ ਨੂੰ ਚੱਲ।
ਅੱਛਾ।
ਕਿਆ ਮੰਮੀ ਨਾ ਲੱਗੇ ਇਹਨੂੰ?
ਮੈਂ ਸੱਤਵਾਂ ਹੋਣਾ ਜੀ।
ਗਾਂ ਨੂੰ।
ਹੈ ਨੀ ਗਾਂ ਨੂੰ?
ਮੈਨੂੰ ਪਤਾ।
ਮੈਨੂੰ ਹੁਣ ਕਿਆ ਪਤਾ ਤਾ। ਆਂਟੀ ਯਾਰ, ਮੈਨੂੰ ਤਾਂ ਨਾ ਸਾਡੀ ਮੈਂਸ ਦਾ ਹੀ ਦਹੀਂ ਪਸੰਦ ਆ। ਗਾਂ ਵਾਲੇ ਦੁੱਧ ਦਾ ਦਹੀਂ ਪਤਾ ਨਹੀਂ ਕਾਤੇ ਨਹੀਂ ਸਵਾਦ ਲੱਗ ਰਿਹਾ। ਬਣਦਾ ਵਧੀਆ, ਮੈਂ ਇਹ ਗੱਲ ਕਹਿੰਦੀ ਨਹੀਂ ਮਾੜਾ ਹੈ।
ਨਹੀਂ ਬਣਦਾ ਵਧੀਆ।
ਹਾਂ।
ਐਂ ਕਰ। ਲੈ ਚੱਲ ਆਂਟੀ ਨੂੰ।
ਅੱਛਾ।
ਮੈਂ ਆ ਗਈ ਆ ਦੀਦੀ, ਹਾਂ। ਥੋੜਾ ਜਿਹਾ ਡਰ ਡਰੀ ਜਾਂਦੀ ਹੈ। ਆਂਟੀ ਜੈਸਮੀਨ ਬੋਲਦੀ ਹੈ ਨਾ, ਅਸੀਂ ਤਾਂ ਤੁਸੀਂ ਚੋਲ ਲੈਂਦੇ ਆ।
ਠੀਕ ਹੈ, ਚਲੋ ਜੀ, ਫਿਰ ਹੁਣ ਅਸੀਂ ਚੱਲੀਏ ਜੀ ਉੱਪਰ ਨੂੰ।
ਆਂਟੀ ਨੂੰ ਸਮਾਨ ਦੇ, ਆ ਗਈ ਮੈਂ।
ਅੱਛਾ, ਠੀਕ ਆ।
ਕੁੰਡੀਆਂ ਫਰਿੱਜ 'ਚ ਪਈਆਂ ਕੱਚੀਆਂ।
ਓਕੇ ਮਾਮੀ। ਪਾਪਾ ਗਿਆ ਜੀ ਸਾਡਾ ਦੈੜ ਪਾਉਣ। ਚਾਚੂ ਫਿਰਦੇ ਆ ਜੀ ਸਾਹਮਣੇ। ਬੂਬੂ ਬਿਨਾ ਸਾਡਾ ਘਰ ਹੈਗਾ ਜੀ ਸੁੰਨ ਮਸੰਨਾ। ਕੋਈ ਨਹੀਂ, ਬੂਬੂ ਵੀ ਆਊਗੀ, ਸੀਟ ਚੱਕੂਗੀ। ਆਂਟੀ ਦੇਖੀ ਆਦੇ ਬੂਟ ਪਏ ਆ, ਮੈਂ ਤਾਂ ਇਹਨਾਂ ਨੂੰ ਇਹ ਕਿੱਸੀ ਕਹੀ ਜਾਂਦੀ ਮੇਰੇ ਬੂਬ ਦੇ ਆ। ਚਲੋ ਜੀ, ਫਿਰ ਹੁਣ ਆਪਾਂ ਉੱਪਰ ਜਾ ਕੇ ਮਿਲਦੇ ਹਾਂ। ਕਿਆ ਕਿਆ ਛਿੱਲ ਲਿਆ?
ਪਿਆਜ਼ ਵੀ ਛਿੱਲ ਲਏ, ਮਿਰਚਾਂ ਵੀ ਛਿੱਲੀਆਂ।
ਆਂਟੀ, ਵੈਸੇ ਪਾਉਣ ਨੂੰ ਕਾਲੀ ਮਿਰਚ ਵੀ ਪੈ ਸਕਦੀ ਆ?
ਜਿਹੜਾ ਚੀਜ਼ ਮਰਜ਼ੀ ਪਾ ਲਾ।
ਹਾਂ।
ਜਦ ਦੂਈਆਂ ਮਿਰਚਾਂ ਪੈਂਦੀਆਂ, ਕਾਲੀ ਮਿਰਚ ਨੂੰ ਫਿਰ ਮਸਾਲੇ 'ਚ ਹੁੰਦੀ, ਅੱਗੇ ਅੱਗੇ ਮਸਾਲਿਆਂ 'ਚ ਹੁੰਦੀ ਸੀ ਕਾਲੀ ਮਿਰਚ।
ਹਾਂ, ਠੀਕ ਹੈ। ਆਪਾਂ ਨੇ ਅੰਬੀ ਵੀ ਪਾ ਲਈ ਇਹਦੇ ਵਿੱਚ ਇੱਕ। ਹੁਣ ਦੇਖਦੇ ਹਾਂ ਆਂਟੀ ਦੇ ਹੱਥ ਦਾ ਸਵਾਦ ਕਿੱਦਾਂ ਦਾ। ਕਾਫੀ ਵਾਰ ਮੈਂ ਬਣਾਈ ਹੈ, ਕੋਈ ਨਾ ਕੋਈ ਚੁੱਕ ਰਹਿ ਜਾਂਦੀ ਹੈ। ਜਦ ਇਹ ਕਹਿ ਦਿੰਦੇ ਆ ਮਿਰਚਾਂ ਨਹੀਂ ਪਾਈਆਂ, ਨੂਣ ਨਹੀਂ ਪਾਇਆ, ਫਲਾਣਾ ਨਹੀਂ ਪਾਇਆ, ਮੈਂ ਤਾਂ ਐਂ ਰਹਿ ਜਾਂਦੀ। ਮੈਂ ਕਿਹਾ ਜੀ ਠੀਕ ਹੈ ਜੀ, ਅਗਲੀ ਵਾਰ ਨੂੰ ਧਿਆਨ ਰੱਖੂੰਗੀ, ਐਂ ਕਹਿ ਕੇ ਥੱਕ ਜਾਂਦੀ ਆਂਟੀ। ਮੰਮੀ ਪਤਾ ਨਹੀਂ ਅੰਦਰ ਕਿਆ ਕਰਨ ਲੱਗ ਗਏ। ਮੰਮੀ, ਆ ਜਾਓ।
ਲਿਆ ਨਾਲੇ ਨੂਣ।
ਨੂਣ ਵੀ ਲਿਆਇਓ, ਨੂਣ। ਹਾਂ ਆਂਟੀ, ਹੁਣ ਥੋੜਾ ਜਿਹਾ ਮੌਸਮ ਚੇਂਜ ਹੋਇਆ। ਥੋੜੀ ਜਿਹੀ ਠੰਡੀ ਜਿਹੀ ਹਵਾ ਚੱਲੀ ਆ, ਕਿਉਂਕਿ 6 ਵਜੇ ਵੀ ਨਹੀਂ ਬਾਹਰ ਬੈਠ ਹੁੰਦਾ ਸੀਗਾ ਜੀ ਬਾਹਰ।
ਗਰਮੀ ਬਹੁਤ।
ਗਰਮੀ ਬਹੁਤ ਆ। ਹਾਂ, ਸਾਡੀ ਬੂਬ ਤਾਂ ਨਹਾਈ ਹੋ ਜਾਂਦੀ ਆ। ਹੁਣ ਤਾਂ ਕੋਈ ਕੰਮ ਹੀ ਨਹੀਂ ਹੈਗਾ।
ਅੰਦਰਾਂ ਤੇ ਤਾਂ ਨਿਕਲ ਨਹੀਂ ਹੁੰਦਾ ਬਾਹਰ ਦਾ ਦਿਨ।
ਇਹ ਵੀ ਗੱਲ ਬਿਲਕੁਲ ਰਾਈਟ ਹੈ ਤੁਹਾਡੀ। ਇੱਕ ਗੱਲ ਆ ਦੇਖੋ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸਦੀ, ਜਿਹੜੇ ਬੰਦੇ ਤਾਂ ਰੋਜ਼ ਕੰਮ ਕਰਦੇ ਆ, ਉਹਨਾਂ ਨੂੰ ਨਹੀਂ ਇੰਨੀ ਲੱਗਦੀ।
ਸੁੱਕਦੀ ਅੰਦਰਾਂ ਚ ਵੀ। ਹਾਂ।
ਜਿਹੜੇ ਹੁਣ ਸਾਡੇ ਵਰਗੇ ਕਦੇ ਕਦੇ ਉਹਨਾਂ ਨੇ ਕਰਨਾ, ਫਿਰ ਉਹਨਾਂ ਨੂੰ ਥੋੜੀ ਜਿਹੀ ਹੋਣੀ ਓ ਆ।
ਹਾਂ।
ਆ ਜਾ ਮੰਮੀ।
ਪਾਣੀ ਤਾਂ ਨਹੀਂ ਪੀਣਾ ਤੁਸੀਂ?
ਨਹੀਂ।
ਮੈਂ ਦਾਲ ਦੂਲ ਧਰ ਕੇ ਆਈ। ਦੁੱਧ ਚੱਕ ਕੇ ਆਈ ਥੋੜੇ ਜਿਹੇ ਭਾਂਡੇ 'ਚ।
ਅੱਛਾ।
ਘਰ ਦੇ ਵਿੱਚ ਤੁਹਾਨੂੰ ਪਤਾ ਨਹੀਂ, ਬਸ ਬੰਦੇ ਤਾਂ ਕਹਿੰਦੇ ਨੇ ਕਿਆ ਕੰਮ ਆ, ਝਾੜੂ ਪੋਚਾ ਹੈ, ਰੋਟੀ ਆ, ਐਂ ਕਹਿ ਦਿੰਦੇ ਆ।
ਹਾਂ।
ਕੱਪੜੇ ਕਿੱਧਰੇ ਗਏ?
ਹਾਂ।
ਹੈਂ, ਆਟਾ ਗੁੰਨਾਂਗੇ ਤੇ ਰੋਟੀ ਬਣੂਗੀ। ਠੀਕ ਨਹੀਂ ਹੈ?
ਹੋਰ ਕਿਆ।
ਬਸ ਕਿਆ ਕਹੇ ਹੁਣ।
ਆਂਟੀ ਨਾਲ ਸਲਾਹ ਬਣਾਉਂਦੇ ਆ, ਆਂਟੀ ਕਹਿੰਦੀ ਇੱਕ ਵਾਰੀ ਫੇਰ ਗੁੱਡੀ ਫੂਕਣੀ ਪੈਣੀ ਆ।
ਹਾਂ।
ਕਹਿੰਦੀ
ਵੈਸੇ ਜਿੱਦਣ ਆਪਾਂ ਨੇ ਫੂਕੀ ਤੀ, ਉਦਣ ਥੋੜਾ ਜਿਹਾ ਬੱਦਲ ਤਾਂ ਚੜ ਕੇ ਆ ਗਿਆ ਤਾ।
ਚੜ ਕੇ ਆ ਗਿਆ।
ਕਈ ਜਗ੍ਹਾ ਪੈ ਵੀ ਲਿਆ।
ਪਿਆ ਵੀ ਆ।
ਪੈ ਲਿਆ, ਹਾਂ, ਕਈ ਜਗ੍ਹਾ।
ਹਾਂ।
ਪਰ ਮਾਂ ਨਾਲ ਪਤਾ ਨਹੀਂ ਕਿਉਂ ਨਹੀਂ ਪੈਂਦਾ।
ਚੱਲ ਕੋਈ ਨਾ, ਕਿਸੇ ਦਾ ਤਾਂ ਭਲਾ ਹੋਇਆ।
ਜੇ ਸਾਡਾ ਨਹੀਂ ਹੋਇਆ, ਰਾਈਟ।
ਹਾਂ, ਕਿਸੇ ਦਾ ਤਾਂ ਹੋਇਆ।
ਸਹੀ ਗੱਲ ਆ, ਸਹੀ ਗੱਲ।
ਹੋਰ ਕਿਆ। ਕੋਈ ਤਾਂ ਮਾੜਾ ਜਿਹਾ ਰਾਹਤ ਦੀ ਹੋਇਆ ਵੀ ਚੱਲ ਗਰਮੀ ਤੇ ਰਾਹਤ ਜੀ ਮਿਲੀ।
ਮਿਲੀ, ਸੱਚੀ ਗੱਲ ਆ।
ਹਾਂ। ਪਾਣੀ ਹੋਰ ਦਵਾਂ?
ਭਾਈ ਗਰਮੀ ਹੈ ਵੀ ਬਹੁਤ ਆ।
ਹਾਂਜੀ, ਹਾਂ।
ਬਹੁਤ ਬੁਰਾ ਹਾਲ ਆ।
ਹਾਂ, ਹੁਣ ਜਦ ਆਂਟੀ ਨੇ ਖੜਕਾਉਣਾ ਸੋਟਾ, ਲੱਗਦੇ ਦੂਰ ਦੂਰ ਪਿੰਡਾਂ ਨੂੰ ਪਤਾ ਲੱਗ ਜਾਣਾ ਵੀ ਅੱਜ ਹਰੀ ਵਾਲੀ ਜੈਸਮੀਨ ਹੋਰਾਂ ਦੇ ਪਹੁੰਚੀ ਹੋਈ ਐ, ਲੱਗੀ ਚਟਣੀ ਬਣਾਉਣ। ਆਂਟੀ ਮੇਰੀ ਦਾਦੀ ਦੇ ਟਾਈਮ ਦੀ ਆ, ਆਹ ਦੇਖ ਲਓ ਕੁੰਡੀ ਸੋਟਾ।
ਜੇ ਨਾ ਮਾੜਾ ਜਿਹਾ ਗ੍ਰਾਈਂਡਰ ਹੈਗਾ?
ਹੈਗਾ ਏ।
ਗ੍ਰਾਈਂਡਰ ਚੱਕ ਕੇ ਲਿਆਉਣੇ ਨਾ।
ਦੀਦੀ, ਪਤਾ ਕਿਆ ਗੱਲ ਆ? ਗ੍ਰਾਈਂਡਰ ਚ ਤਾਂ ਮੈਂ ਵੀ ਕੱਢ ਲੈਣੀ ਸੀ, ਮੰਨ ਕੇ ਚੱਲੀਏ।
ਨਹੀਂ, ਨਹੀਂ, ਥੋੜਾ ਥੋੜਾ ਕਰਕੇ ਫਿਰ ਕੁੰਡੀ ਚ ਕੁੱਟ ਦੇਣੀ।
ਅੱਛਾ, ਜੋ ਕਹਿੰਦੇ ਪਤਾ ਕਿਆ, ਪਾਪਾ ਜੀ ਕਹਿੰਦੇ ਹੁੰਦੇ ਆ ਵੀ ਥੋੜੀ ਜਿਹੀ ਮੋਟੀ ਰੱਖੋ।
ਅੱਛਾ।
ਵੀ ਜ਼ਿਆਦਾ ਵਧੀਆ ਬਣਦੀ ਹੈ।
ਅੱਛਾ।
ਗ੍ਰਾਈਂਡਰ ਚ ਤਾਂ ਵੀ ਮੈਂ ਕੱਢ ਦੇਣੀ ਆ। ਆਪਾਂ ਥੋੜੀ ਜਿਹੀ ਮੋਟੀ ਰੱਖ ਲੈਂਦੇ ਆ, ਉਹ ਜ਼ਿਆਦਾ ਵਧੀਆ ਬਣੂਗੀ।
ਇਹ ਤਾਂ ਹੈ ਹੀ ਆ ਫਿਰ।
ਲੱਗਦਾ ਤਾਂ ਹੈ ਦੀਦੀ ਇੱਧਰ ਤੇ ਬੱਦਲ।
ਹੈਂ?
ਇੱਧਰ ਬੱਦਲ ਲੱਗਦਾ ਤਾਂ ਹੈ ਰੋਪੜ ਵੱਲ।
ਰੋਪੜ ਵਾਲਿਓ, ਭੇਜ ਦੋ ਇੱਧਰ ਨੂੰ ਵੀ। ਕਹਿੰਦੇ ਭੇਜਦੇ ਆ, ਕੋਈ ਨਹੀਂ।
ਕਿਆ ਗੱਲ ਆ?
ਸਲਾਹ।
ਬੱਦਲ ਤਾਂ ਹਲੇ ਉਹ ਵੀ ਆ।
ਚਲੋ, ਬਾਕੀ ਪਤਾ ਵੀ ਨਹੀਂ।
ਮਹਾਰਾਜ ਦੇ ਘਰ ਦਾ ਹਲੇ ਕੋਈ ਪਤਾ ਨਹੀਂ।
ਹਾਂ, ਫਿਰ ਰੰਗਾਂ ਦਾ ਕਿਆ ਪਤਾ। ਇੱਕ ਮਿੰਟ ਚ ਧੁੱਪ ਆ, ਇੱਕ ਮਿੰਟ ਚ ਛਾਂ।
ਹਾਂ।
ਆਂਟੀ ਦੀ ਵੀ ਉਹ ਹਿੱਲਦੀ ਆ ਮਾਸੀ ਪੀੜ੍ਹੀ।
ਦੀਦੀ, ਇਹਦੇ ਕੰਧ।
ਚਾਚਾ ਬਹੁਤ ਲੜਦਾ ਮਾਸੀ ਨਾਲ। ਬਸ ਹੁਣ ਤੂੰ ਬੈਠ ਗਈ ਪੀੜ੍ਹੀ ਪਰ, ਹੁਣ ਖੜ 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 ਹੋਈ ਜਾਣੀ ਹੁਣ।
ਕਈ ਵਾਰ ਆਏ ਵੀ ਕਹਿੰਦਾ, ਟਾਇਰ ਲਵਾ ਦੇਵਾਂ ਹੁਣ ਤੇਰੀ ਪੀੜ੍ਹੀ ਨੂੰ, ਖੜਕਾ ਨਹੀਂ ਹੋਊਗਾ। ਕਹਿੰਦਾ ਟਾਇਰ ਪਰ ਬੈਠੀ ਹੋ ਬਸ ਘੜੀਸੀ ਗਈ। ਉਹ ਕਈ ਵਾਰ ਬੈਲੈਂਸ ਜਿਹਾ ਨਹੀਂ ਨਾ ਬਣਦਾ, ਹਿੱਲੀ ਜਾਂਦੀ ਹੈ। ਉਹ ਜੇ ਆਪਾਂ ਘੜੀਸਦੇ ਮੂਹਰੇ।
ਦੇਖ ਲਾ ਕਰਨ ਕਿਆ।
ਹਾਂਜੀ।
ਕਰਨ ਦੇਖ ਲਾ, ਮਹਾ ਕਹਿੰਦੇ ਹੁੰਦੇ ਕਰ ਦਾਣੇ ਦਾਣੇ ਪੇ ਮੋਹਰਾ।
ਹਾਂ।
ਹਨਾ?
ਕਰਨ ਕਿਆ ਕਹਿਣ ਲੱਗੇ ਤੇ ਤੁਸੀਂ?
ਮੈਂ ਕਹਿੰਦੀ ਮੈਂ ਕਰਨ ਬਗੈਰ ਵੀ ਤੁਹਾਡੇ ਵੀ ਘਰ
ਘਰ ਦੇ ਵਿੱਚ ਰੌਣਕ ਨਹੀਂ ਹੈਗੀ।
ਕਰਨ, ਸ਼ੂਭ।
ਮਾੜਾ ਜਿਹਾ ਹੁਣ ਦਿਲ ਖੜਿਆ, ਇੱਕ ਦੋ ਦਿਨ ਤਾਂ ਮੇਰਾ ਮਨ ਬਹੁਤ ਮਤਲਬ ਉੱਬੂ ਚੁੱਬੂ ਜਿਹਾ ਆਈ ਗਿਆ ਕਰਨ ਵੀਰ ਦੇ।
ਹੋਰ।
ਮੈਂ ਕਿਹਾ ਹਾਏ ਗਿਆ, ਹਾਏ ਗਿਆ। ਫਿਰ ਮੈਂ ਕਿਹਾ ਵਿਚਾਰੇ ਨੇ, ਉਹਨੇ ਵੀ ਤਾਂ ਕਿਤੇ ਜਾਣਾ।
ਕਿਤੇ ਜਾਣਾ ਹੀ ਆ, ਹਾਂ।
ਛੁੱਟੀਆਂ 'ਚ ਸਾਰਿਆਂ ਨੂੰ ਲਾਹਾ ਹੁੰਦਾ ਹੀ ਆ।
ਹੁੰਦਾ ਹੀ ਨਿਆਣੇ ਨੂੰ।
ਹੁਣ ਇੰਨਾ ਦਿਲ ਲੱਗ ਗਿਆ, ਬੂਆ ਕੋਲ ਤੇ ਆਉਣਾ ਨਹੀਂ ਮੰਨਦਾ।
ਆਉਣਾ ਨਹੀਂ ਮੰਨਦਾ।
ਨਹੀਂ, ਆਏਂ ਜਦ ਮੈਂ ਜਾਨੀ ਆ, ਫੇਰ ਵੀ ਮੰਮੀ ਐਂ ਕਰਦੀ ਆ, ਆ ਜਾਓ, ਆ ਜਾਓ। ਕੋਈ ਵੀ ਜਾਂਦਾ, ਵਿੱਕੀ, ਚਾਚਾ, ਪਾਪਾ ਜੀ, 3-4 ਦਿਨ ਤੇ ਬਾਅਦ ਜਦੇ ਕਹਿ ਦਿੰਦੀ, ਮਾੜਾ ਜਿਹਾ ਫੋਨ ਕਰਕੇ ਤਾਂ ਪੁੱਛ ਲਓ ਕਦ ਆਉਣਾ।
ਹੋ ਹੀ ਜਾਂਦਾ ਘਰ ਦੇ ਵਿੱਚ ਦੀਦੀ, ਕੋਈ ਵੀ ਜਾਂਦਾ।
ਹੋ ਜਾਂਦਾ ਹੈ।
ਅੱਛਾ, ਖਾਸ ਕਰਕੇ ਨਿਆਣੇ ਦਾ ਜ਼ਿਆਦਾ ਹੁੰਦਾ।
ਹਾਂ, ਨਿਆਣੇ ਨੂੰ ਰੌਣਕ ਹੁੰਦੀ ਹੈ।
ਹਾਂ, ਨਿਆਣੇ ਦਾ ਜ਼ਿਆਦਾ ਹੁੰਦਾ।
ਅਸੀਂ ਗਾਹ ਗੂਹ ਜੇ ਪਾਉਂਦੇ ਫਿਰੀ ਜਾਂਦੇ, ਗਾਲਾਂ ਸੁਣਦੇ ਜੇ ਫਿਰੀ ਜਾਂਦੇ ਆ। ਫਿਰ ਬਾਅਦ ਚੋਂ ਇਹ ਕਹਿੰਦੀ ਆ, ਹਾਏ, ਅਸੀਂ ਗਾਲਾਂ ਨਹੀਂ ਕੱਢ ਰਹੀਆਂ ਕਿਸੇ ਨੂੰ, ਕਿਆ ਕਰੀਏ?
ਫਿਰ ਮਾਵਾਂ ਇਹਨਾਂ ਨੂੰ ਹੀ ਕਹਿੰਦੇ ਆ।
ਤਾਂ ਹੀ ਤਾਂ ਮੈਂ ਕਹਿੰਦੀ ਆ।
ਸਾਡੀਆਂ ਨੇ ਛੋਟੀ ਛੋਟੀਆਂ ਨੇ।
ਹਾਂ।
ਘਰ ਕਦੇ ਪਾਣੀ ਦੇ ਦਿਓ ਕਦੇ, ਠੰਡਾ ਦੇ ਦਿਓ ਕਦੇ, ਮਿੱਠਾ ਬਣਾ ਦਿਓ ਸ਼ਿਕੰਜਵੀ।
ਇਹ ਤਾਂ ਹੈ, ਮੈਂ ਫੱਟਾ ਲਿਆਉਂਗੀ ਜੀ।
ਇਹ ਗੱਲ ਤਾਂ ਹੈ।
ਨਿਆਣੇ ਨਾਲ ਰੌਣਕ।
ਰੌਣਕ ਆ, ਕੁਛ ਵੀ ਆ, ਜਿਹੜੇ ਮਰਜ਼ੀ ਘਰ 'ਚ ਚੱਲ ਜਾਓ। ਨਹੀਂ ਤਾਂ ਖਾਂਦਾ ਪੀਂਦਾ, ਕੰਮ ਨਿਬੇੜਦਾ, ਪੈ ਜਾਂਦਾ ਬਸ, ਉਹ ਚੱਕਰ ਹੈ। ਹੁਣ ਸਾਡੀ ਨਾਨੀ ਵੀ ਕਹਿੰਦੀ ਛੁੱਟੀਆਂ ਹੋਈਆਂ ਵੀਆਂ, ਤੁਸੀਂ ਸਾਡੇ ਕੋਲ ਵੀ ਆ ਜਾਓ। ਮੈਂ ਨਾਨੀ ਤੇਰੇ ਕੋਲ ਤਾਂ ਚੌਥੇ ਦਿਨ ਤਾਂ ਪੁੱਜੇ ਹੁੰਦੇ ਆ। ਚੌਥੇ ਦਿਨ ਪੁੱਜ ਜਾਂਦੇ ਆ ਆਂਟੀ ਨਾਨੀ ਕੋਲ। ਨੂਣ ਪਾਤਾ ਤਾ ਭਲਾ ਇਹਦੇ ਚ?
ਹਾਂ।
ਕਿੰਨੇ ਚਮਚੇ ਗੇਰੇ? ਚਾਰ।
ਚਾਰ।
ਲੈ ਗਏ ਰੱਬ ਦਾ ਨਾਂ। ਇਹ ਬਾਬਿਓ, ਕਰ ਦੋ ਮਿਹਰ, ਅੱਜ ਆਂਟੀ ਚਟਣੀ ਕੁੱਟਣ ਲੱਗੀ, ਤੁਹਾਨੂੰ ਵੀ ਭੋਗ ਲਵਾਵਾਂਗੇ। ਮੀਂਹ ਪਾ ਦੋ ਅੱਜ। ਆਂਟੀ, ਹੁਣ ਦਿਨ 'ਚ ਚੰਦ ਨਿਕਲਣ ਲੱਗ ਗਿਆ।
ਹਾਂ, ਹੋਰ।
ਕਿਆ ਚੱਕਰ?
ਚੱਕਰ ਅੱਜ 10ਵੀਂ ਹੋਲੀ।
ਅੱਛਾ, ਠੀਕ ਹੈ।
ਹੁਣ ਪੂਰਨਮਾਸ਼ੀ ਆ ਜਾਣੀ 4-5 ਦਿਨ ਤੱਕ, 4 ਦਿਨ ਤੱਕ, ਤਿੰਨ ਚਾਰ।
ਆਂਟੀ, ਆਏਂ ਹੀ ਪੁੱਛਦੇ ਹੁੰਦੇ, ਨੇਰ ਹੈ ਕਿ ਦਿਨ ਹੈ?
ਹੁਣ ਆਹ ਚੰਦ ਆ।
ਅੱਛਾ।
ਪੂਰਨਮਾਸੀ ਦੇ ਬਾਅਦ ਹਨੇਰ ਹੋ ਜਾਣਾ।
ਓਕੇ, ਪੂਰਨਮਾਸ਼ੀ 4 ਦਿਨਾਂ ਤੱਕ ਆ। ਹੋਰ ਪਿਆਜ਼ ਲਿਆਈ ਮੰਮੀ?
ਇਹ ਮੈਂ ਕਿਹਾ ਵੀ ਚੱਲ।
ਕਹਿੰਦੀ ਹੋਰ।
ਲੈ।
ਕਹਿੰਦੀ ਹੋਰ ਛਿੱਲ ਲਵਾਂ ਥੋੜ੍ਹੇ ਜਿਹੇ।
ਨਹੀਂ।
ਨਹੀਂ, ਇਹਦੇ ਤੇ ਦਾਲ ਧਰੀ ਨਹੀਂ ਕੋਈ।
ਓਕੇ। ਤੜਕੇ ਨੂੰ ਲਿਆਈ ਐ।
ਹਾਂ, ਇੱਕ ਦੇਖ ਲਓ, ਪਿਆਜ਼ ਵੀ ਬਹੁਤ ਮਹਿੰਗੇ ਹੋ ਗਏ।
50 ਰੁਪਏ ਕਿਲੋ ਹੁੰਦੇ ਆ।
ਹਾਂਜੀ ਹਾਂ, ਥੋੜ੍ਹਾ ਜਿਹਾ ਹੁਣ ਸੰਭਲ ਕੇ ਵਰਤੋ।
ਹਾਂ।
ਚਲੋ।
ਆਂਟੀ ਦੇ ਹੱਥ 'ਚ ਐਂ ਲੱਗਦਾ ਸੋਟਾ ਵੀ ਬਹੁਤ ਜਮਾ ਹੀ ਠੀਕ ਠੀਕ ਆ। ਚਲੋ ਜੀ, ਹੁਣ ਅਸੀਂ ਪਹਿਲਾਂ ਕੁੱਟ ਲਈਏ, ਫੇਰ ਮਿਲਦੇ ਆਂ। ਆਂਟੀ, ਮੇਰੀ ਮੰਮੀ ਨੂੰ ਜਦ ਚੜ੍ਹਦਾ ਤੱਤ, ਫੇਰ ਤਾਂ ਬੇਲਣਾ, ਭੂਕਣਾ, ਘੋਟਣਾ, ਜਿਹੜਾ ਕੁਛ ਹੱਥ 'ਚ ਆਉਂਦਾ ਉਹੀ ਵੱਜਦਾ ਸਾਡੇ।
ਹਾਂ। ਪਤਾ ਕਿਆ ਗੱਲ ਆ? ਤੱਤ ਹਰੇਕ ਨੂੰ ਚੜ੍ਹਦਾ। ਮੇਰੇ ਜਿੰਨਾ ਨਹੀਂ ਚੜ੍ਹਦਾ ਹੋਣਾ ਕਿਸੇ ਨੂੰ। ਤੇਰੀ ਮੰਮੀ ਨੂੰ ਵੀ ਨਹੀਂ ਚੜ੍ਹਦਾ ਹੋਣਾ ਇੰਨਾ।
ਤੁਸੀਂ ਵੀ ਰਮਨੀ ਰਾਹੀਂ ਵੀਰੇ ਕੁੱਟੇ ਆ?
ਬਹੁਤ।
ਸੱਚੀ?
ਹਾਂ।
ਝੂਠ?
ਝੂਠ ਕੀ?
ਤੁਹਾਡੀ ਮੰਮਾ ਨੇ ਤੁਹਾਨੂੰ ਕਿੰਨਾ ਕੁ ਕੁੱਟਿਆ?
ਸਾਡੀ ਮੰਮਾ ਨੇ ਬਥੇਰੇ ਕੁੱਟੇ ਸਾਨੂੰ।
ਇੱਧਰ ਤਾਂ ਨਾਨੀ ਦਾ ਹੁਣ ਤੱਕ ਏ, ਆ ਜਾ ਬੁਰਾ।
ਮੇਰੀ ਮੰਮੀ ਮੈਨੂੰ ਹੁਣ ਵੀ ਝਿੜਕ ਦਿੰਦੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਰ ਕਈ ਵਾਰ ਮੈਂ ਮੰਮੀ ਨੂੰ ਗੁੱਸਾ ਬੋਲ ਦਿੰਦੀ ਆ, ਉਹ ਝਿੜਕ ਦਿੰਦੀ ਆ। ਫੇਰ ਮਤਲਬ ਕਿ ਮੈਂ ਆਪਣੀ ਮੰਮੀ ਨੂੰ ਦੁਬਾਰਾ ਫੇਰ ਬੁਲਾ ਲੈਂਦੀ ਆ।
ਹਾਂ, ਗੱਲ।
ਮਨ ਦੇ ਵਿੱਚ ਕੋਈ ਐਕਣਾ ਉਹ ਨਹੀਂ ਹੁੰਦਾ, ਮੈਨੂੰ ਖਿਝਿਆ। ਜਾਂ ਅੱਜ ਕੱਲ੍ਹ ਦੇ ਨਿਆਣੇ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਝਿੜਕੇ ਤੇ ਹੀ ਮੂੰਹ ਸੁਜਾ ਕੇ ਬਹਿ ਜਾਂਦੇ।
ਸੁਜਾ ਕੇ ਬਹਿ ਜਾਂਦੇ ਆ।
ਹੈ ਨਾ? ਬਈ ਮਾਂ ਤਾਂ ਹਮੇਸ਼ਾ ਬੱਚੇ ਨੂੰ ਜੇ ਗਾਲਾਂ ਕੱਢਦੀ ਹੈ, ਮਾਰਦੀ ਹੈ, ਤਾਂ ਉਹਦੀ ਸ਼ਾਇਦ ਭਲਾਈ ਵਾਸਤੇ।
ਭਲਾਈ ਖਾਤਰ, ਹਾਂ, ਬਿਲਕੁਲ ਸਹੀ ਗੱਲ ਹੈ।
ਮਾਵਾਂ ਕੋਈ ਬੁਰੇ ਨਹੀਂ ਹੁੰਦੇ।
ਬੁਰਾ ਤਾਂ ਕੌਣ ਤੱਕਦਾ ਹੁੰਦਾ ਕੋਈ ਧੀ ਪੁੱਤ ਨੂੰ?
ਹਾਂ। ਇੱਕ ਮਾਂ ਬਾਪ ਹੀ ਹੁੰਦੇ ਆ ਜੋ ਧੀ ਪੁੱਤ ਨੂੰ ਪੁੱਠੇ ਰਸਤੇ ਜਾਣ ਤੇ ਰੋਕਦੇ। ਸਮਝ ਗਈ?
ਇਹ ਗੱਲ ਤਾਂ ਹੈਗੀ ਆ।
ਹਾਂ, ਉਹ ਮਤਲਬ ਇੱਕ ਕਹਾਵਤ ਜੀ ਜ਼ਿਆਦਾ ਲੰਬੀ ਨਾ ਲੈ ਕੇ ਜਾਈਏ।
ਕਹਾਵਤ, ਹਾਂ।
ਕਹਿੰਦਾ, ਜਦ ਤੱਕ ਮੇਰੀ ਜ਼ਿੰਦਗੀ ਬਹੁਤ ਸਹੀ ਥੀ, ਜਦ ਤੱਕ ਮੇਰੇ ਮਾਂ ਬਾਪ ਹੈ ਨਾ, ਉਹ ਕਹਿੰਦਾ, ਜਦ ਤੱਕ ਮੇਰੀ ਜ਼ਿੰਦਗੀ ਬਹੁਤ ਸਹੀ ਥੀ, ਜਦ ਤੱਕ ਮੇਰੇ ਮਾਂ ਬਾਪ ਤੇ, ਜਦੋਂ ਮੈਂ ਕਿਸੇ ਗਲਤ ਰਸਤੇ 'ਤੇ ਤੁਰਦਾ ਤਾ ਜਾਂ ਜਦ ਮਤਲਬ ਜਾਂਦਾ ਤਾ ਗਲਤ ਰਸਤੇ ਪਰ, ਮੇਰੇ ਮਾਂ ਬਾਪ ਪਰਮਾਤਮਾ ਮੂਹਰੇ ਅਰਦਾਸ ਕਰਦੇ ਤੇ ਮੈਂ ਵਾਪਸ ਆ ਜਾਂਦਾ ਤਾ।
ਮਾਂ ਬਾਪ ਤੇ, ਸਹੀ ਗੱਲ।
ਜਦ ਤੱਕ ਮੇਰੀ ਜ਼ਿੰਦਗੀ ਬਹੁਤ ਸਹੀ।
ਬਹੁਤ ਸਹੀ ਸੀ ਇਹ।
ਜ਼ਿੰਦਗੀ ਦਾ ਅਸਲੀ ਤਜਰਬਾ ਜਦ ਹੁੰਦਾ ਹੈ, ਜਦ ਮਾਂ-ਬਾਪ ਦੁਨੀਆ ਤੇ ਚਲੇ ਜਾਂਦੇ ਆ।
ਹਾਂ, ਇਹ ਗੱਲ ਹੈਗੀ ਆ।
ਕਿਉਂਕਿ ਉਹ ਸਾਰੀ ਉਮਰ ਹਾਂ, ਅਹਿਸਾਸ ਜਦ ਹੁੰਦਾ ਹੈ ਜਦੋਂ ਜ਼ਿੰਦਗੀ ਉਹਦੇ ਚਲੇ ਜਾਂਦੇ ਆ ਦੁਨੀਆ ਤੇ, ਕਿਉਂਕਿ ਕੋਈ ਫਿਰ ਮਾੜੇ ਰਸਤੇ ਜਾਣ ਵਾਸਤੇ ਕੋਈ ਅਰਦਾਸਾਂ ਨਹੀਂ ਕਰਦਾ।
ਅਹਿਸਾਸ ਵੀ ਤਾਂ ਹੀ ਹੁੰਦਾ।
ਸਿਰਫ ਮਾਂ-ਬਾਪ ਹੀ ਅਰਦਾਸ ਕਰ ਸਕਦੇ, ਕੋਈ ਨਹੀਂ ਕਰ ਸਕਦਾ।
ਹਾਂ, ਵੀ ਸਹੀ ਹੋ ਜਵੇ, ਹਾਂ। ਗੱਲ ਸਹੀ ਹੈ।
ਨਾ ਵੀ ਪਤਾ ਕਿਆ ਗੱਲ ਆ ਵੀ ਮਾਂ ਬਾਪ, ਜਦ ਤੱਕ ਮਾਂ ਬਾਪ ਆ, ਜਦ ਤੱਕ
ਹਾਂ, ਜਦ ਜ਼ਿੰਦਗੀ ਆ।
ਸਭ ਕੁਛ ਆ।
ਜਦ ਤੱਕ ਐਨ ਬਿਲਕੁਲ ਬੇਟੈਨਸ਼ਨ ਆ।
ਹਾਂ।
ਬੇਟੈਨਸ਼ਨ ਹੈ ਜਦ ਤੱਕ ਜ਼ਿੰਦਗੀ। ਕਿਉਂਕਿ ਸਾਡੇ ਸਿਰ ਪਰ ਅਰਦਾਸਾਂ ਕਰਨੇ ਵਾਲੇ ਕੋਈ ਬੈਠੇ ਆ।
ਹਾਂ। ਆਂਟੀ, ਤੁਸੀਂ ਕਿੰਨੇ ਪ੍ਰਕਾਰ ਦੀ ਚਟਣੀ ਖਾਧੀ ਹੋਈ ਆ? ਕਹਿਣ ਦਾ ਭਾਵ ਆ।
ਹੁਣ ਪੁਦੀਨੇ ਦੀ ਵੀ ਕੁੱਟਤੀ, ਗੱਠਾ ਵੀ ਕੁੱਟਤਾ। ਹੈਂ?
ਅੰਬੀਆਂ ਵੀ ਕੁੱਟਤੀਆਂ ਵਿੱਚ, ਮਿਰਚਾਂ ਵੀ ਕੁੱਟਤੀਆਂ ਵਿੱਚ।
ਕੁੱਟਤੀਆਂ।
ਕਿੰਨੇ ਪ੍ਰਕਾਰ ਹੋ ਗਈ?
ਕਈ ਪ੍ਰਕਾਰ ਦੀਆਂ ਹੋ ਗਈਆਂ। ਕਹਿਣ ਦਾ ਭਾਵ ਆ ਇਹ ਤਾਂ ਜਿਵੇਂ ਤਿਲਾਂ ਦੀ ਹੋ ਗਈ।
ਹਾਂ।
ਉਵੇਂ ਗੱਲ ਕਹਿਣਾ ਚਾਹੁੰਦੀ ਆ ਮੈਂ ਤੁਹਾਨੂੰ।
ਇਹ ਗੱਲ ਆ।
ਤਿਲਾਂ ਦੀ ਹੋ ਗਈ, ਕਦੀ ਦੀ ਅੰਬਾਂ ਦੀ ਹੋ ਗਈ।
ਮਿੱਠੀ ਚਟਣੀ ਪਾ ਲਾ, ਮਿੱਠਾ ਅਚਾਰ ਪਾ ਲਾ।
ਯਾਰ, ਇਹਦੇ ਚ ਪਾਣੀ ਪਾਇਆ ਚਟਣੀ ਚ ਬੰਨੂ?
ਨਹੀਂ, ਨਹੀਂ, ਪਿਆਜ਼ਾਂ ਨੇ ਪਾਣੀ ਛੱਡਤਾ।
ਨੇ ਪਾਣੀ ਤਾਂ।
ਮੇਰੇ ਕੋਲ ਤਾਂ ਛੱਡਦੇ ਨਹੀਂ ਆ ਯਾਰ।
ਦੇਖ ਲੈ ਭਾਈ, ਕਿਆ ਹੋਇਆ?
ਆਂਟੀ ਨੇ ਮੰਮੀ ਕੋਈ ਮੰਤਰ ਪੜ੍ਹਤਾ ਵਿੱਚ, ਬਚਾ ਕੇ ਖਾਣੀ ਪੈਣੀ, ਪਹਿਲਾਂ ਭੋਗ ਲਵਾ ਦੀ ਸਾਰਿਆਂ ਨੂੰ।
ਆਂਟੀ ਨੇ ਵਿਚਾਰੀ ਨੇ ਕਿਆ ਮੰਤਰ ਛੱਡਣਾ?
ਬਸ ਤਾਂ ਹੀ ਪਾਣੀ ਛੱਡ ਰਹੀ ਆ ਉਹ।
ਪਿਆਜ਼ਾਂ ਨੇ ਪਾਣੀ ਛੱਡਤਾ ਨਾ ਐਤਕੀ, ਮਤਲਬ ਹੁਣ ਜੇ ਆਪਾਂ ਕਹਿ ਦਈਏ ਥੋੜੇ ਜਿਹੇ ਪਿਆਜ਼ ਜ਼ਿਆਦਾ ਪਾ ਲਏ।
ਹਾਂ।
ਉਹਦੇ ਕਰਕੇ ਹੈ ਨਾ।
ਉਹਦੇ ਕਰਕੇ ਆ, ਰਾਈਟ। ਮੈਂ ਪਾਉਂਦੀ ਘੱਟ।
ਮਾਂ ਬਾਪਾਂ ਦੀ ਗੱਲ ਤਾਂ ਨਿਆਣਿਆਂ ਨੂੰ ਮੰਨ ਲੈਣੀ ਚਾਹੀਦੀ ਆ। ਜੋ ਵੀ ਗੱਲ ਕਹਿਣੀ ਆ, ਮਾਂ ਬਾਪ ਸਹੀ ਕਹਿੰਦੇ ਆ।
ਪਰ ਮੰਨਦੇ ਨਹੀਂ।
ਨਹੀਂ ਮੰਨਦੇ ਹੈਗੇ, ਸਹੀ ਗੱਲ ਆ।
ਮੰਨਦੇ ਨਹੀਂ ਹੈਗੇ।
ਟਾਈਮ ਬਹੁਤ ਬਦਲ ਚੁੱਕਿਆ।
ਮਾਂ ਬਾਪ ਨੂੰ ਤਾਂ ਉਹ ਕਹਿੰਦੇ ਅਸੀਂ ਇਹਨਾਂ ਦੇ ਮਾਂ ਬਾਪ ਆ।
ਹਾਂ, ਜਦ ਨਾ ਬੱਚਾ ਬੜਾ ਹੋ ਜਾਂਦਾ ਹੈ, ਹਾਂ, ਫਿਰ ਉਹ ਕਹਿ ਦਿੰਦਾ ਵੀ ਤੁਹਾਨੂੰ ਅਕਲ ਨਹੀਂ, ਮੈਨੂੰ ਅਕਲ।
ਮੈਨੂੰ ਅਕਲ ਆ।
ਹਾਂ।
ਅਸੀਂ ਤੁਹਾਡੇ ਮਾਂ ਬਾਪ ਆ।
ਤੁਸੀਂ ਨਹੀਂ ਹੈਗੇ।
ਤੁਸੀਂ ਨਹੀਂ ਸਾਡੇ ਹੈਗੇ।
ਆਂਟੀ, ਅਸੀਂ ਨਾ ਇੱਕ ਫਿਲਮ ਦੇਖ ਕੇ ਆਏ, ਉਹਦੇ ਵਿੱਚ ਨਾ ਮਤਲਬ ਸਿੱਖਿਆ ਪਤਾ ਕਿਵੇਂ ਦਿੱਤੀ ਵੀ, ਉਹਦੇ ਵਿੱਚ ਇਹ ਦੱਸਿਆ ਵਾ ਵੀ ਮਾਂ ਬਾਪ ਨੂੰ ਗੁੱਸਾ ਕਦੋਂ ਚੜ੍ਹਦਾ। ਮਾਂ ਬਾਪ ਨੂੰ ਗੁੱਸਾ ਉਦੋਂ ਚੜ੍ਹਦਾ ਜਦ ਬੱਚਾ ਆਪਣੇ ਮਨਪਸੰਦ ਦੀ ਕੋਈ ਚੀਜ਼ ਕਰਦਾ, ਠੀਕ ਆ।
ਬੱਚੇ ਨੂੰ ਗੁੱਸਾ ਉਦੋਂ ਚੜ੍ਹਦਾ ਹੈ ਜਦ ਬੱਚਾ ਆਪਣੇ ਮਨਪਸੰਦ ਦੀ ਚੀਜ਼ ਕਰਨਾ ਚਾਹੁੰਦਾ ਹੋਵੇ, ਮਾਂ-ਬਾਪ ਨਹੀਂ ਕਰਨ ਦਿੰਦੇ। ਮੰਨ ਕੇ ਚਲੋ ਵੀ ਉਹ ਚੀਜ਼ ਕਰਕੇ ਹੈ ਨਾ। ਮੰਮੀ ਨੇ ਵੀ ਮੇਰੀ ਨੇ ਫਿਲਮ ਦੇਖੀ ਆ, ਮੈਨੂੰ ਵੀ ਆਂਟੀ ਉਸ ਟਾਈਮ ਫਿਲਮ ਦੇਖਦੀ ਨੂੰ ਬਹੁਤ ਫੀਲ ਹੋਇਆ, ਮੈਂ ਕਰਨ ਨੂੰ ਝਿੜਕਦੀ ਰਹਿੰਦੀ ਆ, ਹਨਾ, ਉਹ ਕਰਦੀ ਰਹਿੰਦੀ ਆ। ਕਹਿੰਦੇ ਜਦ ਤੱਕ ਤਾਂ ਬੱਚਾ ਤੁਹਾਡੇ ਅੰਡਰ ਆ, ਜਦ ਤੱਕ ਤੁਸੀਂ ਬੱਚੇ ਨੂੰ ਬਹੁਤ ਪਿਆਰ ਕਰਦੇ ਆ ਵੀ ਹਾਂ ਚਲੋ ਬੱਚਾ ਵਧੀਆ ਕੰਮ ਕਰ ਰਿਹਾ ਹੈ, ਕਰ ਰਿਹਾ ਹੈ, ਕਰਦਾ ਹੈ। ਜਦ ਬੱਚਾ ਥੋੜ੍ਹਾ ਜਿਹਾ ਬੜਾ ਹੁੰਦਾ ਹੈ, ਉਹ ਆਪਣੀ ਮਰਜ਼ੀ ਨਾਲ ਕੁਛ ਕਰਦਾ, ਫਿਰ ਤੁਸੀਂ ਉਹਦੇ ਥੱਪੜ ਮਾਰਦੇ ਆ, ਐਂ ਕਾਹਤੇ ਕਰਦਾ, ਉਹ ਕਾਹਤੇ ਕਰਦਾ, ਐਂ ਕਾਹਤੇ ਕਰਦਾ, ਹਨਾ ਮੰਮੀ? ਇਹ ਮੈਨੂੰ ਕਰਨ ਦੇ ਬਾਰੇ ਨੂੰ ਬਹੁਤ ਫੀਲ ਹੋਈ ਤੀ ਗੱਲ ਵੀ ਹਾਂ ਮੈਂ ਕਰਨ ਨੂੰ ਝਿੜਕਦੀ ਆ, ਉਹ ਕਰਦੀ ਆ।
ਉਹ ਤਾਂ ਗੱਲ ਹੈਗੀ ਆ।
ਬਹੁਤ ਸਿੱਖਿਆ ਮਤਲਬ ਵਧੀਆ ਦਿੱਤੀ ਵੀ ਸੀ ਉਹਨਾਂ ਨੇ ਇਹ।
ਫਿਲਮ ਤਾਂ ਬਹੁਤ ਵਧੀਆ।
ਫਿਲਮ ਵਧੀਆ ਸੀਗੀ ਉਹ, ਛਿੰਦਾ ਛਿੰਦਾ ਨੋ ਪਾਪਾ, ਟੈਂ ਟੈਂ ਟੈਂ। ਸਾਡੀ ਚਟਣੀ ਹੋ ਗਈ ਜੀ ਥੋੜ੍ਹੀ ਜਿਹੀ ਘੱਟ।
ਕਿਆ ਗੱਲ ਆ ਜੈਸਮੀਨ, ਇੱਕ ਗੱਲ ਆਪਾਂ ਹੋਰ ਵੀ ਦੀਦੀ ਤਰਫੋਂ ਸੋਚੀਏ ਵੀ ਜਦ ਤੱਕ ਬੱਚੇ ਮਤਲਬ ਕਿ ਮਾਂ-ਬਾਪ ਦੇ ਹੱਥ 'ਚ ਆ, ਜਦ ਤੱਕ ਮਾਂ-ਬਾਪਾਂ ਦੀ ਵੀ ਜ਼ਿੰਦਗੀ ਹੁੰਦੀ ਵੀ, ਉਸ ਤੋਂ ਬਾਅਦ ਬੱਚੇ ਆਜ਼ਾਦ ਹੋ ਗਏ, ਫਿਰ ਉਹ ਮਾਂ-ਬਾਪ ਨੂੰ ਕੁਝ ਨਹੀਂ ਗਿਣਦੇ।
ਆਜ਼ਾਦ ਹੋ ਗਏ।
ਗਿਣਦੇ ਨਹੀਂ। ਹਾਂ, ਇਹ ਬਿਲਕੁਲ ਸਹੀ ਆ। ਹੁਣ ਬਾਹਰਲੇ ਦੇਸ਼ਾਂ 'ਚ ਬਹੁਤ ਠੀਕ ਵੀ ਆ, ਇਹ ਨਹੀਂ ਕਹਿੰਦੇ, ਬਹੁਤ ਕਮਾਉਂਦੇ ਵੀ, ਆਪਣੇ ਮਾਂ-ਬਾਪ ਨੂੰ ਨਾਲ ਵੀ ਰੱਖਦੇ ਆ।
ਸਾਰੀ ਦੁਨੀਆ
ਠੀਕ ਆ। ਹਾਂ, ਪਰ
ਇਕਸਾਰ ਥੋੜ੍ਹਾ ਹੁੰਦੀ।
ਹਾਂ।
ਅੱਧੇ ਬਾਹਰ ਦੇਖ ਲਓ ਕਿਵੇਂ ਰੁਲ ਰਹੇ ਆ।
ਨਹੀਂ, ਪਤਾ ਕਿਆ ਗੱਲ ਆ, ਬਾਹਰ ਯਾਰ ਤੂੰ ਹਰੇਕ ਪਾਸੇ ਦੇਖ ਲੈ ਜਾ ਕੇ, ਮਾਂ ਬਾਪ ਦੀ ਤਾਂ ਹਰੇਕ ਕੋਈ ਘਟਾਓ ਕਰਦਾ।
ਘਟਾਈ ਕਰਦਾ।
ਸੌਵਾਂ ਚੋਂ ਕੋਈ ਹੋਊਗਾ ਜਿਹੜੀ ਕੋਈ ਮਾਂ ਬਾਪ ਦੀ ਆਪਣੇ ਦੀ ਇੱਜ਼ਤ ਕਰੂਗਾ।
ਕੋਈ
ਠੀਕ ਆ?
ਸਹੀ ਗੱਲ ਆ ਦੀਦੀ।
ਪਰ ਇੱਕ ਗੱਲ ਆ, ਕੁੜੀਆਂ ਚਾਹੇ ਜਿੰਨੀਆਂ ਮਰਜ਼ੀ ਮਾੜੀਆਂ ਹੋਣ, ਚੰਗੀਆਂ ਹੋਣ, ਮੈਨੂੰ ਇਹ ਜਿੰਨੇ ਵੀ ਕਹਿੰਦੇ ਆ ਵੀ ਮਾਂ ਬਾਪਾਂ ਕੋਲ ਭੱਜ ਕੇ ਆਉਣੀ ਆ, ਬੇਸ਼ੱਕ ਜਿੰਨੀਆਂ ਮਰਜ਼ੀਆਂ ਜੁੱਤੀਆਂ ਖਾਈ ਜਾਣ।
ਹਾਂ,
ਉਹ ਤਾਂ ਗੱਲ ਹੈਗੀ, ਉਹ ਤੇ
ਹਾਂ, ਜਿੰਨੀਆਂ
ਧੀਆਂ ਧੀਰਾਂ ਹੁੰਦੀਆਂ ਨੇ।
ਮੈਂ ਹੁਣ ਆਂਟੀ ਦੱਸਦੀ ਆ, ਅਸੀਂ ਵੀ ਖੁਦ ਗਲਤੀਆਂ ਬਥੇਰੀਆਂ ਕਰਦੇ, ਇਹੋ ਜਿਹੀ ਨਹੀਂ, ਕਿਉਂਕਿ ਨਿਆਣਾ ਦੇਖੋ, ਪਹਿਲੀ ਗੱਲ ਤਾਂ ਹਰ ਇਨਸਾਨ ਗਲਤੀਆਂ ਦਾ ਪੁਤਲਾ। ਸਾਨੂੰ ਫੇਰ ਆ ਜਾਂਦਾ ਸਾਡੀ ਮੰਮੀ ਬਿਮਾਰ ਆ, ਸਾਡਾ ਬਾਬਾ ਬਿਮਾਰ ਆ, ਅਸੀਂ ਇਹ ਪੁੱਛਣੇ ਕਿਹਨੇ ਪੁੱਛਣੇ, ਆਏਂ ਹੋ ਜਾਂਦਾ। ਬੇਸ਼ੱਕ ਕਰਨ ਬੈਠਾ, ਹੋਰ ਕੋਈ ਬੈਠਾ, ਜਿਹੜਾ ਮਰਜ਼ੀ ਬੈਠਾ, ਪਰ ਫੇਰ ਵੀ ਸਾਨੂੰ ਆਏਂ ਹੋ ਜਾਂਦਾ। ਹੁਣ ਮੰਮੀ ਦਾ ਬੀਪੀ ਬਾਅਦ ਚੋਂ ਵੱਧਦਾ, ਮੈਂ ਇਹਨੂੰ ਪਹਿਲਾਂ ਕਹਿ ਦਿੰਦੀ ਚੱਲੀਏ ਦਵਾਈ ਲੈਣ, ਪੁੱਛ ਲਓ, ਮੂੰਹ ਪਰ ਬੈਠੀ ਆ।
ਹਾਂ, ਉਹੀ ਗੱਲ ਆ।
ਹੁੰਦਾ ਹੈ ਫਿਰ ਹੁਣ ਬੱਚੇ ਹੀ ਮਾਂ ਬਾਪ ਨੂੰ ਪੁੱਛਣਗੇ।
ਇਹਦਾ ਬੀਪੀ ਵੱਧ ਜਾਂਦਾ, ਗਾਲਾਂ ਮੈਨੂੰ ਇਹ ਕੱਢਦੀ ਸਭ ਨਾਲੋਂ ਜ਼ਿਆਦਾ, ਤਾਂ ਮੈਨੂੰ ਕਹਿਣਾ ਪੈਂਦਾ ਚੱਲੀਏ ਦਵਾਈ ਲੈਣ।
ਪਤਾ ਕਿਆ ਗੱਲ ਆ, ਤਾਂ ਮਾਂ ਬਾਪ ਧੀ ਪੁੱਤ ਨੂੰ ਕਰਦਾ ਹੁੰਦਾ।
ਹਾਂ, ਜਿਹਦੇ 'ਤੇ ਜ਼ੋਰ ਹੁੰਦਾ।
ਮੰਮੀ ਨੂੰ ਹੁਣ ਆਏਂ ਆ ਵੀ ਮੈਂ ਜੱਸੀ ਨੂੰ ਇਹ ਕੱਢੂੰਗੀ, ਮੇਰੀ ਆਪਣੀ ਆ।
ਤੈਨੂੰ ਇਹ ਕਹੂਗੀ, ਉਹ ਕਿਹੜੇ ਹੋਰ ਨੂੰ ਤਾਂ ਕਹਿਣਾ।
ਹਾਂ, ਤਾਂ ਹੀ ਤਾਂ ਹੈ।
ਜੇ ਹੋਰ ਨੂੰ ਕਹੂਗੀ, ਹੋਰ ਨੇ ਅਗਲੇ ਨੇ ਕਹਿਣਾ ਤੂੰ ਕੌਣ ਹੁੰਦੀ ਮੈਨੂੰ ਕਹਿਣਾ।
ਹਾਂ, ਨਹੀਂ ਕਹਿਣਾ ਹੈਗਾ ਬਾਹਰ ਜਾ ਕੇ।
ਹੋਰ ਨੂੰ ਤਾਂ ਪਹਿਲੀ ਗੱਲ ਤਾਂ ਕਹਿ ਹੀ ਨਹੀਂ ਹੁੰਦਾ।
ਹਾਂ, ਕਹੀ ਕਹਿ ਹੁੰਦਾ।
ਆਪਣੇ ਨਿਆਣੇ 'ਤੇ ਜ਼ੋਰ ਹੁੰਦਾ।
ਬਿਲਕੁਲ ਸਹੀ ਗੱਲ ਆ।
ਜਦ ਤੱਕ ਹੁੰਦਾ।
ਨਹੀਂ, ਹਾਂ, ਉਹ ਤਾਂ ਠੀਕ ਹੈ।
ਚੱਲ ਮਾਂ ਬਾਪ ਤਾਂ ਨਾਲੇ ਕੁੱਟਦੇ ਮਾਰਦੇ ਹੁੰਦੇ ਹੀ ਆ।
ਉਹ ਤਾਂ ਚੱਲ ਕੋਈ ਨਹੀਂ, ਬਾਅਦ ਚ ਤਰਸਦੇ ਆ।
ਫਿਰ ਬਾਅਦ ਵਿੱਚੋਂ ਪਛਤਾਵਾ ਵੀ ਉਹਨਾਂ ਨੂੰ ਹੀ ਹੁੰਦਾ।
ਮੇਰੀ ਮੰਮੀ ਨੂੰ ਬਹੁਤ ਹੁੰਦਾ ਆਂਟੀ, ਮੈਂ ਆਪਣੀ ਜੱਸੀ ਕੁੱਟੀ, ਜਦੇ ਕਹਿ ਦਿੰਦੀ ਐ, "ਛੋਰੀ ਤੂੰ ਮੈਨੂੰ ਗੁੱਸਾ ਕਾਹਤੇ ਚੜ੍ਹਾ ਦਿੰਦੀ ਆ?" ਆਏ ਇੱਕ ਹੋਰ ਗੱਲ ਆਂਟੀ, ਮੈਨੂੰ ਜਦ ਗਾਲਾਂ ਕੱਢੂਗੀ ਨਾ, ਪਾਪਾ ਝਿੜਕ ਦੇਵੇ, ਫਿਰ ਮੈਨੂੰ ਕਹੂਗੀ, "ਤੂੰ ਮੈਨੂੰ ਗੁੱਸਾ ਚੜ੍ਹਾ ਦਿੰਦੀ ਆ, ਤਾਂ ਕਰਕੇ ਆਏ ਆ।" ਦੇਖ ਆ, ਪਾਪਾ ਤੇ ਵੀ ਡਰਦੀ ਆ, ਪਾਪਾ ਤੇ ਵੀ ਡਰਦੀ ਆ।
ਉਹ ਫਿਰ ਅਮੜੀ ਅਮੜੀ ਲਾਵੇ ਚਮੜੀ, ਫਿਰ ਅਮੜੀ ਦੀ ਅਮੜੀ।
ਵੀ ਅਮਲੀ ਨਾਲੇ ਖੁਦ ਰੋਂਦੀ ਵੀ ਆ ਬਾਅਦ ਵਿੱਚੋਂ, ਨਾਲੇ ਬੱਚਿਆਂ ਨੂੰ ਚੁੱਪ ਕਰਾਉਂਦੀ ਆ ਵੀ ਮੇਰੇ ਤੇ
ਹਾਂ।
ਚੁੱਪ ਕਰਾਂ, ਉੱਠ ਹੋ ਗਏ।
ਕੁੱਟ ਹੋ ਗਿਆ।
ਕਈ ਇੱਕ ਵਾਰ ਤਾਂ ਕਰਨ ਪਰ ਰੜਕਾ ਘੁੰਮਿਆ, ਬਹੁਤ ਕੁਛ ਘੁੰਮਿਆ। ਮੈਨੂੰ ਕਹਿੰਦੀ ਤੈਂ ਘੁਮਾ ਵੀ ਮੈਂ ਤੇ ਉਹ ਕਰਵਾਤਾ। ਮੈਂ ਕਿਹਾ ਹੱਦ ਹੋ ਗਈ ਤੁਹਾਡੀ ਹੈਂ। ਤੇ ਬਾਅਦ ਚ ਉਹਨੂੰ ਦੋਹਾਂ ਨੂੰ ਸਾਨੂੰ ਗਲ ਲਾ ਕੇ ਰੋਵੇ, ਮੈਂ ਤੇ ਕੁੱਟ ਹੋ ਗਏ, ਤੁਸੀਂ ਆਏ ਹੋਗੇ, ਤੁਸੀਂ ਕਿਹੜੇ ਕਹਿਣਾ ਮੰਨਦੇ ਆਏ। ਮੈਂ ਕਿਹਾ ਪਹਿਲਾਂ ਕੁੱਟਦੀ ਆ ਫਿਰ ਸਾਨੂੰ ਪਿਆਰ ਕਰਦੀ ਆ। ਹੱਦ ਹੋ ਗਈ ਤੇਰੀ, ਕੁੱਟੇਗਾ ਹੀ ਨਾ ਕਰ। ਚੱਲ ਕੋਈ ਨਹੀਂ।
ਉਹ ਆ ਜਾਂਦਾ ਤੱਤ, ਮਨ ਤੱਤ ਤਾਂ ਹੀ ਤਾਂ ਕਹਿੰਦੇ ਵੀ ਜਿਹੜਾ ਤੱਤ ਹੁੰਦਾ ਉਹ ਬਹੁਤ ਗਤ ਕਰਾ ਦਿੰਦਾ।
ਹਾਂ, ਵੀ ਮਤਲਬ ਕਿਸੇ ਦਾ ਗੁੱਸਾ ਕਿਸੇ ਪਰ ਉਤਰ ਜਾਣਾ।
ਉਹ
ਪਰ ਸਾਡੇ ਪਰ ਮਿਹਰ ਆ ਰੱਬ ਦੀ ਇੰਨੇ, ਜਿਵੇਂ ਹੋਰ ਦੇਖਿਆ ਅਸੀਂ ਦੋ ਦੋ ਤਿੰਨ ਤਿੰਨ ਦਿਨ ਬੋਲਦੇ ਨਹੀਂ ਨਿਆਣੇ, ਅਸੀਂ ਸਾਡਾ ਗੁੱਸਾ ਅੱਧਾ ਘੰਟਾ 15 ਮਿੰਟ ਦਾ ਬਸ।
ਹੂੰ।
ਪੁੱਛ ਲਓ ਮੂੰਹ ਪਰ ਬੈਠੀ ਮੰਮੀ।
ਗੁੱਸਾ ਕਰਕੇ ਜਾਣਾ ਕਿਤੇ ਤੁਸੀਂ ਮਾਂ-ਬਾਪ ਨਾਲ ਦੱਸੋਗੇ?
ਸਾਨੂੰ ਆਏ ਹੁੰਦਾ ਬਾਅਦ ਚ ਸਾਨੂੰ ਫੀਲ ਹੋ ਜਾਂਦਾ, ਸਾਨੂੰ ਇਹ ਖੀਜਣਾ ਇਹਨੇ, ਪਾਪਾ ਪਰੀ ਦਾ ਜ਼ੋਰ ਨਹੀਂ ਚੱਲਦਾ, ਚਾਚੇ ਨੂੰ ਕਿਆ ਕਹੂਗੀ, ਮਾਸੀ ਨੂੰ ਕਿਆ ਕਹੂਗੀ, ਸਾਨੂੰ ਇਹ ਕਹਿਣਾ ਕਹਿ ਲਾ।
ਹਾਂ
ਠੀਕ ਨਹੀਂ ਮੰਮੀ ਗੱਲ ਯਾਰ?
ਹਾਂ,
ਕਿਉਂਕਿ ਕਈ ਵਾਰ ਪਾਪਾ ਨਾਲ ਲੜੀ ਵੀ ਹੁੰਦੀ ਆ ਜਾਂ ਚਾਚੇ ਨਾਲ ਹੁੰਦਾ, ਤਾਂ ਵੀ ਸਾਡੇ ਪਰ ਗੁੱਸਾ ਉਤਰ ਜਾਂਦਾ, ਤਾਂ ਵੀ ਸਾਨੂੰ ਫੀਲ ਹੁੰਦਾ ਵੀ ਚੱਲ ਹਾਂ ਉਧਰ ਦਾ ਗੁੱਸਾ ਸਾਡੇ ਪਰ ਉਤਰਿਆ, ਕੋਈ ਚੱਕਰ ਨਹੀਂ।
ਹਾਂ।
ਉਹ ਪਾਪਾ ਮੂਹਰੇ ਬਸ ਨਹੀਂ ਨਾ ਚੱਲਦਾ, ਕਿਆ ਕਰੇ।
ਇਹੀ ਜਿਹੀ ਗੱਲ ਨਹੀਂ, ਮਤਲਬ ਗੱਲ ਪਤਾ ਕਿਆ ਦੀਦੀ, ਵੀ ਉਹ ਮਾਰਦੇ ਨਹੀਂ, ਉਹ ਝਿੜਕਦੇ ਆ।
ਹੂੰ।
ਹੂੰ।
ਪਾਪਾ ਦੀ ਗੱਲ ਆ, ਉਹ ਮਾਰਦੇ ਨਹੀਂ, ਉਹ ਝਿੜਕਦੇ ਆ।
ਝਿੜਕਦੇ ਆ, ਹਾਂ। ਹੂੰ।
ਉਹਨਾਂ ਨੂੰ ਉਹਨਾਂ ਦੇ ਝਿੜਕੇ ਇਹਨਾਂ ਵਾਸਤੇ ਬਹੁਤ ਆ।
ਬਹੁਤ, ਹਾਂ।
ਮੇਰੇ ਤੇ ਕਿੱਥੇ ਡਰਨਾ ਇਹਨਾਂ ਨੇ, ਐਂ ਜਦ ਤੱਕ ਥੱਪੜ ਨਹੀਂ ਲੱਗਦਾ, ਜਦ ਤੱਕ ਮਾੜਾ ਮੋਟਾ ਛਿੱਤਰ ਪਰੇਡ ਨਹੀਂ ਹੁੰਦੀ ਹੈਗੀ, ਤੱਕ ਥੋੜਾ ਚੱਲਣਾ ਕੰਮ।
ਸੱਚੀ ਗੱਲ ਆ ਇਹ। ਹੁਣ ਤਾਂ ਸ਼ੁਭ ਵੀ ਖਾਣ ਲੱਗ ਗਈ, ਸ਼ੁਭ ਵੀ ਮੰਮੀ ਦੀਆਂ ਝਿੜਕਾਂ ਖਾਂਦੀ ਆ। ਜਦੋਂ ਕਹੂੰਗੀ ਮਾਸੀ ਜਾ ਕੇ ਮੰਮਾ ਮਾਰਦੀ ਆ, ਮੰਮਾ ਮਾਰਦੀ ਆ, ਆਇਆ ਕਹੂੰਗੀ ਜਾ ਕੇ। ਹਾਂ, ਹਟਦੀ ਨਹੀਂ ਜਾਂਦੀ, ਉਲਟਾ ਕਰੀ ਜਾਂਦੀ ਆ ਹੁਣ।
ਦੇਖ ਠੀਕ।
ਹਾਂਜੀ ਹਾਂ, ਠੀਕ ਆ, ਬਣ ਗਈ ਹੁਣ।
ਬਣ ਗਈ ਆਂਟੀ।
ਹੂੰ ਹੂੰ।
ਉਹ ਨਾ ਪਾਪਾ ਜੀ ਕਹਿੰਦੇ ਥੋੜੀ ਮੋਟੀ ਰੱਖਿਆ ਕਰੋ, ਨਹੀਂ ਤਾਂ।
ਥੋੜੀ ਜਿਹੀ ਚਾਹੀਦਾ ਤਾਂ ਇਹੀ ਆ।
ਹਾਂਜੀ ਹਾਂ।
ਹੂੰ।
ਹੂੰ।
ਚਲੋ ਜੀ ਫਿਰ ਠੀਕ ਹੈ।
ਹੁਣ ਚਾਹੇ ਇਹਦੇ ਨਾਲ ਸਬਜ਼ੀ ਵੀ ਨਾ ਆਪਾਂ ਲਈਏ, ਹੈ ਨਾ।
ਹਾਂ ਹਾਂ।
ਅੱਗੇ ਤਾਂ ਕਿੰਨਾ ਵਧੀਆ ਬੇਲੜੇ ਦੀ ਰੋਟੀ ਔਰ ਕੱਚੀ ਲੱਸੀ ਰੋਟੀ
ਹੋਰ ਉਹ ਇੱਕਣੇ ਕਰ ਦਿੰਦੇ।
ਹਾਂ।
ਚਟਨੀ।
ਹਾਂ, ਪਾਣੀ ਹੱਥੀ ਰੋਟੀ ਬਣਾ ਲੈਂਦੇ ਤੇ
ਹੂੰ।
ਹੂੰ।
ਨਾਲ ਇਹਦੀ ਚਟਨੀ ਹੋ ਜਾਂਦੀ ਸੀ।
ਹਾਏ, ਮੈਨੂੰ ਨਾ ਇੱਕ ਇਨਸਾਨ ਦੀ ਬਹੁਤ ਯਾਦ ਆ ਗਈ, ਪੁੱਛੋ ਕੀ ਦੀ?
ਇੱਕਣੇ ਬਣਾਉਂਦੇ ਰਹੇ।
ਸਾਡੀ ਆਂਟੀ ਦੀ।
ਹਾਂ,
ਮੈਨੂੰ ਉਹਨੇ ਸਿਖਾਈ ਤੀ ਪਾਣੀ ਪੂਣੀ ਹੱਥੀ ਰੋਟੀ, ਮੈਨੂੰ ਕਹਿੰਦੀ ਤੀ ਬਣਾ, ਸ਼ੌਂਕ ਆ ਬਸ ਮੈਨੂੰ ਸ਼ੌਂਕ ਤਾਂ ਹੌਲੀ ਹੌਲੀ
ਹਾਂ ਹਾਂ।
ਬਹੁਤ ਵਧੀਆ।
ਕਰੀ ਨੇ ਮੈਂ ਚੱਲਾ ਪੱਪਾ ਜਾਂ ਕਰੀ ਨੇ ਕਰ ਲੈਣਾ। ਆਂਟੀ ਬਣਾ ਕੇ ਖਿਲਾਉਂਦੀ ਹੁੰਦੀ ਤੀ,
ਨਹੀਂ, ਪਤਾ ਕਿਆ, ਚੰਗੀ ਤੀ ਉਹ।
ਬਸ ਚੰਗੇ ਇਨਸਾਨ ਨੂੰ ਹਰੇਕ ਕੋਈ ਯਾਦ ਕਰਦਾ। ਹੂੰ।
ਉਹਦੇ ਵਰਗੀ ਨਹੀਂ ਕੋਈ ਹੈਗੀ ਦੁਨੀਆ ਤੇ, ਨਹੀਂ ਹੈ ਨਹੀਂ, ਮੈਂ ਦਾਅਵਾ ਕਰਦੀ ਆ।
ਹੂੰ
ਨਾ ਉਹਨੇ ਸਾਨੂੰ ਕਦੇ ਝਿੜਕਿਆ ਨਾ ਕਦੇ ਉਹ। ਮੇਰੀ ਪੋਤੀ ਨੂੰ ਆਈ ਕਹਿੰਦੀ ਆ, ਅਸੀਂ ਵੀ ਆਂਟੀ ਜਾਣ ਕੇ ਰੋਣਾ ਉਹਦੇ ਕੋਲ ਜਾ ਕੇ, ਮੰਮੀ ਮਾਰਦੀ ਆ।
ਹੂੰ
ਉਹਨੇ ਜਦੇ ਕਹਿਣਾ ਤੁਸੀਂ ਸਾਡੀ ਪੋਤੀ ਨੂੰ ਕਿਵੇਂ ਹੱਥ ਲਾਤਾ।
ਹੂੰ।
ਹੂੰ।
ਮੰਮੀ ਨੇ ਆਂਟੀ ਨੂੰ ਕਹਿ ਦੇਣਾ ਸੌਰੀ, ਚੱਲ ਫੇਰ ਨਹੀਂ, ਇੰਨੇ 'ਚ ਅਸੀਂ ਖੁਸ਼ ਹੋ ਜਾਣਾ ਵੀ ਹਾਂ ਆਂਟੀ ਦੀ ਝਿੜਕ ਤੇ ਮੰਮੀ ਡਰਦੀ ਹੈ ਚੱਲ।
ਪਤਾ ਕਿਆ ਦੀਦੀ, ਚਲੋ ਆਈ ਨਹੀਂ ਆਪਾਂ ਕਹਿੰਦੇ ਚੰਗੇ ਸਾਡੇ ਨਾਲੋਂ ਸਾਰੇ ਹੀ ਆ, ਹੈਨਾ?
ਹੂੰ।
ਹਮ ਨਹੀਂ ਚੰਗੇ ਬੁਰਾ ਨਹੀਂ, ਚੰਗੇ ਸਾਰੇ ਆ, ਪਰ ਕੋਈ ਇਨਸਾਨ ਇਹੋ ਜਿਹਾ ਹੁੰਦਾ ਨਾ ਜੋ ਪਰਮਾਤਮਾ ਦੇ ਗਲਤੀ ਉਸ ਤਰ੍ਹਾਂ ਦੀ ਰੂਹ ਇੱਕ ਨਾ ਬਣਾਈ ਵੀ ਹੁੰਦੀ ਹੈ ਜੋ ਸਾਰੀ ਦੁਨੀਆ ਨੂੰ ਯਾਦ ਕਰੇ,
ਬੁਰਾ ਨਹੀਂ ਕੋਈ। ਹਾਂ
ਪਤਾ ਕਿਆ ਗੱਲ ਆ, ਇਹ ਮਹਾਰਾਜ ਨੇ ਹਰੇਕ ਹਰੇਕ ਦੇ ਵਿੱਚ ਉਹ ਕਰਿਆ ਵਾ।
ਸਾਰੀ ਦੁਨੀਆ ਨੂੰ ਯਾਦ ਕਰੇ।
ਹਾਂ, ਉਹ ਗੇਰ ਦੋ ਪਾਣੀ ਉਹਦੇ 'ਚ ਕੱਢ ਲਓ।
ਹਾਂ,
ਚਲੋ ਜੀ ਫਿਰ ਠੀਕ ਆ, ਸਾਡੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਸਾਈਡ ਮੋਡ 'ਚ ਚਲੇ ਗਈਆਂ। ਸੋ ਤੁਸੀਂ ਵੀ ਦੱਸਿਓ ਘਰ ਦੇ ਵਿੱਚ ਕੌਣ ਕੌਣ ਇਸ ਤਰ੍ਹਾਂ ਚਟਣੀ ਬਣਾ ਕੇ ਖਾਂਦਾ ਹੁੰਦਾ ਸੀ, ਹੋਰ ਦੇ ਦਿਓ, ਹੋਰ ਦੇ ਦਿਓ ਕਹਿੰਦਾ ਹੁੰਦਾ ਸੀ।
ਉਹ ਨੇ ਦੀਦੀ।
ਓਕੇ ਫਿਰ ਬਾਏ ਬਾਏ।